ਲਿਖਿਆ ਹੋਇਆ NEW HOLLAND, ਤੇ ਆਹ ਦੇਖੋ NEW HOLLAND ਸਾਰਾ ਕੁਝ ਲਿਖਿਆ ਹੋਇਆ ਨਾ।
ਇਧਰਲੇ ਪਾਸੇ ਵੀ ਹੈ।
ਆਹ ਆਹ ਸਟਾਰ ਦੇਖੋ ਉਦਾਂ ਦੇ ਉਦਾਂ ਹੀ ਪਏ ਆ। ਆਹ ਪੀਟੀਓ ਸ਼ਾਫਟ ਦੇਖੋ ਤਾਂ ਵਾਲੇ ਪਾਸੋਂ ਆਉਂਦੀ ਹੈ ਨਾ ਜਮਾ ਯਾਰ, ਉੱਤੇ ਦੰਦੇ ਦੇ ਉੱਤੇ ਕੁਝ ਲੱਗਿਆ ਵੀ ਨਹੀਂ ਹੋਇਆ ਇਹਦੇ ਇੱਕ ਪਰਸੈਂਟ ਹੈ।
ਉਹਨਾਂ ਨੇ ਪਲੇਟਫਾਰਮ ਕੇਸ ਵਾਲਿਆਂ ਨੇ ਦਿੱਤਾ ਹੈਗਾ ਹਾਲੈਂਡ ਨੂੰ ਇੱਥੇ ਟਰੈਕਟਰ ਬਣਾਉਣ ਦਾ, ਤੇ ਜਿਹੜੀ ਮਾਰਕਿੰਗ ਆ ਉਹ ਸਾਰੀ C N H ਦੀ ਆਉਂਦੀ ਹੈ, ਤੇ ਜਿਹੜੇ ਬੰਦੀ ਵੀ ਹੈ।
ਅੱਛਾ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ? YouTube ਤੇ Facebook ਦੇਖਣ ਵਾਲੇ ਸਾਰੇ ਭਰਾਵਾਂ ਨੂੰ ਲਵ you. ਬਾਈ ਜੀ, ਜਿਹੜੇ ਭਰਾ ਜਿਹੜੇ ਭਰਾਵਾਂ ਨੂੰ ਅਸੀਂ ਨਹੀਂ ਚੰਗੇ ਲੱਗਦੇ, ਕਿਰਪਾ ਕਰਕੇ ਵੀਡੀਓ ਨਾ ਵੇਖੋ, ਸਾਥੋਂ ਬਦਵਾਨ ਦੂਰ ਰਹਿਣ। ਫਿਰ ਸਾਥੋਂ ਗਾਲ ਨਿਕਲ ਜਾਂਦੀ ਆ ਤੇ ਫਿਰ ਤੁਸੀਂ ਥਾਣਿਆਂ ਦੇ ਵਿੱਚ ਰਿਪੋਰਟਾਂ ਕਰਦੇ ਹੋ ਆ ਕੇ, ਠੀਕ ਹੈ ਜੀ। ਤੇ ਅੱਜ ਅਸੀਂ ਹੁਣ ਟਰੈਕਟਰ ਦਾ ਚੱਲ ਪਿਆ ਸਾਡਾ ਆਖਰੀ ਪੜਾਅ, ਤੇ ਹੁਣ ਅਸੀਂ ਆਹ ਚੀਜ਼ ਕਰੀ ਜਾਂਦੇ ਆ। ਕਿਉਂ ਦੀ ਭੁੱਖ ਚ ਆ ਕੇ ਇੱਧਰ ਮਾੜਾ ਜਿਹਾ ਬਾਲਾ ਵੀ ਨਾ ਮਾਰੀ, ਰੰਗ ਲੈ ਜੇ ਕਿਤੇ ਫੈਰ ਗਿਆ। ਤੇ ਲੱਗੇ ਪਏ ਆ, ਜੁਗਾੜ ਸੈੱਟ ਕਰੀ ਜਾਂਦੇ ਆ ਅਸੀਂ। ਇਹੀ ਪਹਿਲਾਂ ਸਾਡੀ ਬੇਨਤੀ ਹੈ, ਗਾਲ ਸਾਥੋਂ ਫਿਰ ਨਿਕਲੀ ਜਾਂਦੀ ਆ ਕਿਉਂਕਿ ਚੰਮ ਦੀ ਜੀਭ ਸਾਡੇ ਵੀ ਆ, ਤੇ ਫਿਰ ਐਵੇਂ ਫਾਇਦਾ ਕੀ ਆ। ਤੇ ਆਹ ਦੇਖੋ ਵੀਰ ਮੇਰਿਓ, ਸਾਡੀ ਸਫਾਈ ਚੱਲੀ ਜਾਂਦੀ ਆ। ਹੁਣ ਅਸੀਂ ਕੱਸਣੇ ਆ ਰਿੰਬ, ਤੇ ਰਿੰਬਾਂ ਦੇ ਵਿੱਚ ਪਾਉਣੇ ਆ ਟਾਇਰ, ਤੇ ਬੰਦੇ ਕੋਲੇ ਚੱਲੇ, ਉਹਨੂੰ ਲਿਆਉਣੇ ਹਾਇਰ ਕਰਕੇ। ਲੈ ਚੱਲੀਏ ਫਿਰ ਕੁੱਬਿਆਂ ਵਾਲਿਆ। ਹੁਣ ਆਪਾਂ ਕਿਸੇ ਬੰਦੇ ਨੂੰ ਲਿਆਉਣੇ ਆ ਭਾਲ ਕੇ ਅਸੀਂ ਤੇ ਜਾ ਕੇ ਤੇ ਕਿਉਂ ਫਿਰ ਕਿਵੇਂ ਕੁੱਬਿਆਂ ਵਾਲਿਆ?
ਵਧੀਆ ਜੀ।
ਠੀਕ ਹੈ। ਤੇ ਬਾਈ ਦਾ ਵੀ ਫਾਰਮ ਸੱਠ ਖੁੱਲਿਆ ਖੜਨਾ, ਕਹਿੰਦੇ ਕਪੈਨ ਤੇ ਚੜਦਾ ਇਹ ਵੀ ਝੋਟਾ। ਤੇ ਅੱਜ ਕਹਿੰਦੇ ਬਾਈ ਨੇ ਲਿਆਂਦਾ ਪਚਵੰਜਾ ਦਸ, ਮੇਰੇ ਨਾਲ ਲੱਗਮਾ ਪਿੰਡ ਆ ਖੜਕ ਸਿੰਘ ਵਾਲਾ। ਪਚਵੰਜਾ ਦਸ ਇਨਲਾਈਨ ਪੰਪ ਦੇ ਵਿੱਚ ਆ ਗਿਆ, ਦੂਜੇ ਮਾਈਕੋ ਦੇ ਪੰਪ ਦੇ ਵਿੱਚ। ਤੇ ਇੱਧਰ ਲੱਗ ਗਿਆ ਯੱਕ, ਬਾਈ ਨੇ ਵੀ ਟਾਇਰ ਵੱਡੇ ਪਾਉਣੇ। ਹੋ ਗਿਆ ਗਰੀਮ, ਹੋ ਗਿਆ ਹੋ ਗਿਆ ਹੋ ਗਿਆ ਹੋ ਗਿਆ, ਜਮਾ ਗੱਲ ਹੀ ਬਣ ਚੱਲੀ। ਆ ਦੇਖੋ ਇੱਕੀ ਮਾਡਲ ਟਰੈਕਟਰ ਆ, ਸਿੱਧੇ ਐਕਸ਼ਨ ਵਾਲਾ। ਮਿੱਤਰਾ ਹੋਰ ਕੰਮ ਹੋ ਗਿਆ ਟੇਢਾ ਇਹ। ਹੁਣ ਆਹ ਚੀਜ਼ ਆ ਜਿਹੜੀ, ਆਹ ਚੀਜ਼ ਦੀ ਗਬਾਈ ਘਟ ਗਈ ਇੱਥੋਂ ਇਹਦੀ। ਹੁਣ ਜੇ ਮੁੱਕੀ ਬਦਲਦੇ ਆ, ਤੂੰ ਕਹਿੰਦਾ ਮੁੱਕੀ ਬਦਲਦੇ ਆ, ਪਰਲੇ ਪਾਸੇ ਰਿੰਬ ਪਾ ਕੇ ਫਿਰ ਸੈਟਿੰਗ ਨਹੀਂ ਆਉਣਾ। ਉਹਦੀਆਂ ਤਾਂ ਜਿਹੜੇ ਟਾਇਰ ਇਧਰੋਂ ਪਾਏ ਹੋਏ ਆ ਕਿ ਆ ਜਾਣਗੇ।
ਆ ਜਾਣਗੇ, ਆਉਣਗੇ। ਆਹ ਦੇਖ ਕਿਵੇਂ ਆਹ ਟਰੈਕਟਰ ਦਾ ਟਾਇਰ ਬਾਹਰ ਹੈਗਾ ਹੁਣ।
ਹਾਂ, ਇਹਦਾ ਹੁਣ ਬਾਹਰ ਕਰਨਾ ਪਊਗਾ ਜਗਾੜ, ਸਾਲਾ ਟਾਇਰ ਬਾਹਰ ਨੂੰ ਆਊਗਾ। ਮੈਨੂੰ ਤਾਂ ਉਹੀ ਸਹੀ, ਮੈਂ ਤਾਂ ਉਹੀ ਨਾ ਪਾਉਣੇ ਪੈ ਜਾਣ ਦੁਬਾਰੇ। ਹੈ
ਰਿਮ ਕਿੱਥੋਂ ਲਿਆਏ?
ਰਿੰਬ ਤਾਂ ਉੱਥੋਂ ਲਿਆਂਦੇ ਸੀ ਪਟਿਆਲਿਓਂ, ਇਹਦਾ ਚੀਜ਼ ਹੀ ਨਹੀਂ ਦੇਖੀ ਆਪਾਂ ਦੀਪੂ।
ਰਿਮ ਮਾਰ ਕੱਢਣੇ ਪੈਣਗੇ
ਰਿੰਬ ਬਾਹਰ ਕੱਢਣੇ ਪੈਣਗੇ ਹੁਣ। ਇਹਦੀ ਤਾਂ ਜਿਹੜੀ ਸੀਗੀ ਹਨਾ, ਇਹਦੀ ਤਾਂ ਆਹ ਚੀਜ਼ ਬਾਹਲੀ ਅੰਦਰ ਲੱਗੀ ਹੋਈ ਸੀਗੀ ਆਹ ਪਾਸੇ ਵਾਲੀ, ਤੇ ਇਹਦੀ ਥੋੜੀ ਜਿਹੀ ਬਾਹਰ ਆ। ਨਹੀਂ ਯਾਰ ਉੱਥੇ ਹੀ ਆ ਵੀ ਬੜਾ ਮਾੜੀ ਹਵਾ ਸਮਾਨ ਦੀ ਵੱਟਾ ਨਾ
ਹਵਾ ਸਮਾਨ ਨਾਲ ਭੈਣ ਦੀ ਬਹੁਤ ਫਰਕ ਪੈ ਜਾਂਦਾ।
ਇੰਨੇ ਨਾਲ ਹੀ ਬਹੁਤ ਫਰਕ ਪੈ ਜਾਊਗਾ।
ਨਿਕਲ ਜੂ ਬਾਹਰ। ਕਰ ਲੈਨੇ ਜਗਾੜ, ਕਰ ਲੈਨੇ ਕਰ ਲੈਨੇ ਜਗਾੜ। ਫਿਰ ਹੋਰ ਕੀ ਆ, ਬਾਹਰ ਕੱਢਦੇ ਆ ਮਾੜਾ ਮਾੜਾ ਰੰਗ ਲੈਣ ਤੋਂ ਬਚਾ ਕੇ ਲਵੇ ਲਾ ਲਾ ਕੇ।
ਬਸ ਨਾਲ ਲਾ ਦੇ, ਬਸ ਬਸ ਬਸ।
ਹੋਰ ਕਹਿੰਦਾ ਮੂਸਾ ਭੱਜਿਆ ਮੌਤ ਤੋਂ ਅੱਗੇ ਮੌਤ ਖੜੀ, ਉਹ ਕੰਮ ਹੋ ਗਿਆ ਸਾਲਾ ਮੇਰਾ ਹੁਣ ਤਾਂ ਦੁਬਾਰੇ। ਹੋਰ ਯਾਰ ਲੈਣ ਤੋਂ ਬਚਾ ਕੇ ਹੌਲੀ ਹੌਲੀ ਮਾਰ ਸੱਟ ਕੇ।
ਕਾਕਾ ਭੱਜ ਹੀ ਗਿਆ, ਕਹਿੰਦਾ ਪਲੇਟਾਂ ਬਾਹਰ ਕੱਢਣੀਆਂ ਪੈਣਗੀਆਂ।
ਕਿੱਧਰ ਭਾਵੇਂ ਕਾਪਾ ਕੱਢ ਲਾਂਗੇ, ਐਡਾ ਕੀ ਕੰਮ ਆ ਇਹ, ਟਾਇਰ ਤਾਂ ਫਿੱਟ ਕਰ।
ਪਲੇਟਾਂ ਨੂੰ ਭੈਣ ਦੀ ਬੁੱਧੀ
ਉਹ ਬਾਹਰ ਟਲਦਾ ਯਾਰ, ਉਹ
ਹੈਂ
ਪੰਜਾਹ ਮਿੰਟ ਨੇ ਮੈਨੂੰ ਲਿਆਉਂਦੇ ਦਾ ਮਸ਼ੀਨ ਜੀ ਚੱਕ
ਬਾਹਰ ਟਲਦਾ ਉਹ ਯਾਰ।
ਕਿਵੇਂ ਜੈਕ ਖੋਲਣ ਨੂੰ ਜੈਕ ਲਿਆ ਦੀਪੂ, ਇੱਕ ਹੋਰ ਲਾਈ ਆਪਾਂ।
ਮੈਨੂੰ ਲਿਆਉਂਦੇ
ਚੁੱਪ ਚਪੀਤੀ ਭੱਜ ਗਿਆ।
ਜੈਕ ਹੰਡ ਥੱਲੇ ਲਾਏ ਗੁੱਟਕਾ ਧਰ ਕੇ,
ਨਾ ਨਾ ਮੈਨੂੰ ਲਿਆਉਂਦੇ ਦਾ ਮਸ਼ੀਨ ਜੀ ਚੱਕ ਕੇ ਕਰੋ।
ਤਾਂ ਚੱਕਣਾ, ਤਾਂ ਚੱਕ ਦਿੰਦੇ ਆ ਜਾ।
ਤਾਂ ਚੱਕਣਾ ਪੂਆ। ਹਾਂ ਤਾਂ ਚੱਕਣਾ ਪੂਆ।
ਜੱਕਦਾ ਦੂਜਾ ਰਾੜ ਪੂਰਾ ਹੋ ਜੂਗਾ।
ਉਹ ਡਬਲ ਜੈਕ ਉਹਦੇ ਲੈ।
ਕਿਹੜਾ
ਡਬਲ ਜੱਕਾ ਇਹਦਾ ਕਿੰਨਾ ਮਰਜ਼ੀ ਚੱਕ ਲੈ,
ਉਧਰੋਂ ਆਏ ਨੂੰ ਪੈ ਜੂ ਇਹ, ਐਡੀ ਕੀ ਗੱਲ ਆ ਕਿ ਨਹੀਂ?
ਹੂੰ
ਇਹਦਾ ਜਿੰਨਾ ਮਰਜ਼ੀ ਚੱਕ ਲੈ ਚੱਕਦਾ।
ਦੇਖ ਕੇ ਦੀਪੂ ਸ਼ੇਰਾ, ਦੀਪੂ ਟਰੈਕਟਰ ਇਧਰੋਂ ਟੇਢਾ ਹੋਈ ਤੇਰਾ ਬਾਬਾ, ਟਰੈਕਟਰ ਬਹੁਤ ਚੱਕਿਆ ਗਿਆ। ਇਧਰ ਐਂ ਕਰ, ਇਧਰ ਚੱਕਾ ਕੱਸ ਇਹਦਾ ਇੱਕ ਜੋ ਵੇਟ ਹੋਊਗਾ। ਮੈਂ ਕਿਹਾ ਗੱਲ ਮੰਨ ਲੈ, ਟਰੈਕਟਰ ਬਹੁਤ ਚੱਕਿਆ, ਟਰੈਕਟਰ ਨਾ ਚੱਕ।
ਇਹ ਮਾੜਾ ਸਰਦਾ ਵੀ ਇੰਨੇ ਕਹਿੰਦਾ। ਨਹੀਂ ਨਹੀਂ ਚੱਕਿਆ ਜਾਊਗਾ ਕੋਈ ਨਹੀਂ।
ਮੈਂ ਤੂੰ ਦੀਪੂ ਇੱਧਰ ਹੀ ਚੱਕਾ ਪਾ ਲਈਏ, ਟਰੈਕਟਰ ਉਧਰ ਨੂੰ ਪਰੇ ਨੂੰ ਉੱਲਰੀ। ਇਹਦਾ ਸੌਖਾ ਚੜਦਾ, ਉਹ ਚ ਬੜਾ ਔਖਾ ਚੜਾਉਣਾ। ਬਾਈ ਇਹਨੂੰ ਇੱਥੇ ਹੀ ਪਾ ਲਾ, ਪਰਲਾ ਚੱਕਾ ਕੱਸ ਲਾ ਪਹਿਲਾਂ ਆਪਾਂ, ਇਹਨੂੰ ਫੇਰ ਪਾ ਲਾਂਗੇ ਆਪਾਂ।
ਇਹਦਾ ਹੁਣ ਹੁਣ ਤਾਂ ਕੋਈ ਟੈਨਸ਼ਨ ਨਹੀਂ।
ਤੂੰ ਮੇਰੀ ਗੱਲ ਤਾਂ ਮੰਨ ਲਾ। ਉਹ ਵੇਟ ਆਜੂ, ਟਰੈਕਟਰ ਇੱਧਰ ਨੂੰ ਉੱਲਰੀ ਜਾਂਦਾ, ਇੱਧਰਲੇ ਪਾਸੇ ਨੂੰ ਵੇਟ ਇੱਧਰਲੇ ਪਾਸੇ ਉੱਲਰੀ ਜਾਂਦਾਗਾ। ਦੀਪੂ ਉੱਲਰਦਾ ਟਰੈਕਟਰ ਦੀ ਇੱਥੋਂ ਫੜ ਕੇ ਦੇਖ ਪਰਲੇ ਪਾਸੋਂ। ਹਾਂ ਆ ਲੈ, ਆ ਲਾਈਏ ਲੈ ਫਿਰ ਆਪਾਂ ਇਹਦੀ ਪਲੇਟ ਪਹਿਲਾਂ ਬਦਲ ਲਈਏ।
ਪਲੇਟ ਬਾਅਦ ਚ ਬਦਲ ਲਈ ਤੂੰ ਮੈਂ ਤੂੰ ਟੂਬਾਂ ਪਵਾ ਲਾ, ਟਾਇਰ ਪਵਾ ਲਾ।
ਆ ਟੂਬਾਂ ਬਲ ਪਲਾਈ ਐਂ ਕਰ ਭਰਾ।
ਤੇਰੇ ਪੰਜ ਮਿੰਟ ਲਾਏਗਾ?
ਕਿਹਦੇ ਕਿਵੇਂ
ਲਾਏਗਾ ਤੇ ਪੰਜ ਦਸ ਮਿੰਟ ਇੱਥੇ ਲਾ ਕੇ
ਇਹ ਤਾਂ ਹੋ ਗਿਆ ਫਿਰ ਬਸ।
ਆਹ ਪਾ ਲਈਏ ਪਹਿਲਾਂ ਤਾਂ, ਇੱਕ
ਦਿੰਦੇ ਆ।
ਉਹਦਾ ਚੱਕ ਤਾਂ ਇਹ ਤਾਂ ਮਾਪੀ ਪਾ ਦੂੰ।
ਮਿੰਟ ਆ ਰੱਖ ਲੈ, ਆ ਮਹਾ ਟੂਬ ਰੱਖ ਲੈ। ਹੈਂ ਐਡੀ ਗੱਲ ਨਹੀਂ ਹੈਗੀ।
ਰੋਟੀਆਂ ਤਾਂ ਹੋਰ ਚੱਕ ਲਈ, ਰੋਟੀਆਂ ਚੱਕ ਲਈ।
ਰਣਾ ਕਹਿ ਕੇ ਕਹਿਣਾ ਪਲੇਟਾਂ ਬਾਹਰ ਕੱਢਣੀਆਂ ਸੀ।
ਤੁਹਾਡਾ ਕਹਿ ਗਿਆ ਤੜਕੇ ਨੂੰ, ਮੈਂ ਪਲੇਟਾਂ ਬਾਹਰ ਕੱਢਣੀਆਂ ਸੀ। ਮੈਂ ਜਾਂ ਹੁਣ ਤਾਂ ਅਸੀਂ ਕੱਸਤਾ ਯਾਰ। ਉਹੀ ਗੱਲ ਹੋ ਗਈ, ਬਾਹਰ ਕੱਢਣੀਆਂ ਪੈ ਗਈਆਂ।
ਬਾ ਕੋਈ ਨਹੀਂ, ਹੁਣ ਕਰ ਦਿੰਨੇ ਆਪਾਂ। ਹੈਂ
ਉਹੀ ਗੱਲ ਹੋਈ, ਬਾਹਰ ਕੱਢਣੀਆਂ ਪੈ ਗਈਆਂ।
ਉਸੇ ਗੱਲ ਹੀ ਬਾਹਰ ਕੱਢਣੀਆਂ ਪੈ ਗਈਆਂ। ਪਹਿਲਾਂ ਪਤਾ ਨੂੰ ਦੇਖਿਆ ਨਾ ਉਹਦੇ ਅਸੀਂ ਵੀ ਉਹ ਨਹੀਂ ਦੇਖਿਆ।
ਦੋ ਨਾਲ ਚੱਕ ਕੇ ਕਰਦੇ ਯਾਰ।
ਦੋ ਨਾਲ ਕਰਦੇ ਆ।
ਤਾਰਾਂ ਲਾਈਆਂ ਨਹੀਂ ਰਹੀਆਂ ਜਵਾਨੀ।
ਹੂੰ
ਉਹ ਮਤਲਬ ਮਾੜੇ ਮਾੜੇ ਨਾਲ ਹੀ ਲਾ ਦੇ ਚਾਬੀ ਨਾਲ ਹੀ ਉਹ ਲੱਗ ਜਾਂਦੀ ਹੈ, ਪੋਲੇ ਦਾ ਨਾ ਲੱਗੇ।
ਤੂੰ ਇੱਕ ਮਿੰਟ ਨਾ ਵਾਲਾ ਹਲਿਆ ਨਾ ਇੱਕ, ਮੰਨ ਲੈ ਮੇਰੀ ਗੱਲ। ਆਪਣੀ ਆ ਪਈ ਦੇਖੀ, ਆ ਪਈ ਤਾਂ ਲੈ ਚੱਲ ਦੀਪੂ। ਪਲੇਟਾਂ ਕਹਿੰਦੇ ਪਲੇਟਾਂ ਦਾ ਕੰਮ ਹੋ ਗਿਆ ਟੇਢਾ ਹੋਣਾ, ਤੇ ਪਲੇਟਾਂ ਦੁਬਾਰੇ ਖੋਲ ਕੇ ਕੱਸਣੀਆਂ ਪੈਣਗੀਆਂ। ਸਾਡਾ ਬੰਦਾ ਇੱਕ ਨੱਠ ਗਿਆ। ਹਾਂਜੀ ਕਿਹੜਾ ਨੱਠ ਗਿਆ ਓਏ?
ਹਾਂ, ਐਡਾ ਵੀ।
ਆ ਤੁਹਾਨੂੰ ਇੱਧਰ ਵੇਟ ਦਿਖਾਈ ਦਿਖਾਈ ਪੁਰਾਣੇ ਹਾਲੈਂਡ ਦੇ। ਹੋ ਪਏ ਇੱਧਰ ਵੇਟ ਦਿਖਾ ਆ ਪਏ।
ਆ ਬਈ
ਹਾਂ ਇਹ ਓਰੀਜਨਲ ਵੇਟ ਨੇ ਹਾਲੈਂਡ ਦੇ, ਪਹਿਲਾਂ ਆਹ ਮਾਡਲ ਦੇ ਹੁੰਦੇ ਸੀ, ਓਲਡ ਮਾਡਲ ਦੇ। ਆਹ ਦੇਖੋ ਓਰੀਜਨਲ ਵੇਟ ਆ ਬਿਲਕੁਲ ਜਮਾ ਇੱਕ ਨੰਬਰ।
ਉਹ ਤਾਂ ਕਹਿੰਦਾ ਹਜ਼ਾਰ ਵਾਲੇ ਪਾਸ ਪਾਉ ਤਾਂ ਕਹਿੰਦਾ ਪਾਉਂਗਾ ਤਾਂ ਹੀ ਪਾਉਂਗਾ ਕਿੱਦੇ ਪਾਈ।
ਗਿਆਰਾਂ ਸੌ ਵਾਲੇ ਪਾਓ ਯਾਰ।
ਆਪਾਂ ਕਿਹੜਾ ਖੇਤੀ ਕਰਦੇ ਆਂ ਇਹਦੇ ਨਾਲ?
ਖੇਤੀ ਤਾਂ ਕਰਦੀ ਆ। ਬਾਣ ਕਿੱਥੇ ਲੈ ਲਿਆ ਹੁਣ?
ਕਰਦੇ ਘਰ ਦੇ ਨਾਲ ਹੀ, ਕੋਠੀ ਨਾਲ ਹੀ।
ਕਿੱਥੇ ਹੈ ਕੋਠੀ ਤੇਰੀ ਓਏ?
ਉਹ ਪਰਲੇ ਗ੍ਰਿਡ ਕੋਲੇ।
ਕਿੰਨੇ ਕਿੱਲੇ ਪੈਲੀ ਤੇਰੇ ਕੋਲੇ?
ਹੈ?
ਕਿੰਨੇ ਕਿੱਲੇ ਪੈਲੀ ਤੇਰੇ ਕੋਲੇ?
ਪੰਜ।
ਬਾਈ ਕੋਲੇ ਪੰਜ ਕਿੱਲੇ ਵਾਹੁੰਦੇ। ਕੱਲੀ ਮੁੰਡਾ, ਦੋ ਭਾਈਓ?
ਕੱਲਾ।
ਕੱਲਾ ਮੁੰਡਾ, ਪੰਜ ਕਿੱਲੇ ਵਾਹੁੰਦੇ ਆ, ਕੋਲੇ ਜੌਂਡੀਆ ਟਰੈਕਟਰ ਆ, ਮੁੰਡਾ ਫੇਰ ਵੀ ਹੱਥੀਂ ਕਿਰਤ ਕਰਦਾ। ਦੇਖੋ, ਕਹਿੰਦਾ ਬਾਈ ਤੀਹ ਹਜ਼ਾਰ ਰੁਪਏ ਮਹੀਨੇ ਦਾ ਲੈਨੇ ਆ। ਇਹ ਗੱਲਾਂ ਇਹ ਗੱਲਾਂ ਬਹੁਤ ਵੱਡੀਆਂ ਗੱਲਾਂ ਆਈਆਂ ਇਹ। ਨਹੀਂ, ਇਹ ਪੰਜ ਕਿੱਲੋ ਨਾਲ ਕਹਿੰਦਾ ਮੈਂ ਕਿਉਂ ਕੰਮ ਕਰਾਂ। ਇਹ ਇਹ ਮਿਸਾਲ ਹੈ ਕਿਹੜੀ। ਬਾਈ ਦੀ ਰੀਲ ਵੀ ਬਣਾਵਾਂਗੇ, ਰੀਲ ਬਣਾ ਕੇ ਵੀ ਪਾਉਂਦੇ ਆ। ਬਾਈ ਕੋਲੇ ਪੰਜ ਲਾ ਲਓ, ਕਹਿੰਦਾ ਬਾਈ ਮੈਨੂੰ ਹਜ਼ਾਰ ਰੁਪਿਆ ਰੋਜ਼ ਦਾ ਬਣਦਾ, ਮੈਂ ਖੇਤੀ ਕਰਕੇ ਕਰਨਾ ਕੀ ਹੈ, ਵਿਹਲੀ ਇਸੇ ਕੰਮ ਤੇ ਹਨਾ।
ਹੈਲੋ, ਬਸ ਆ ਗਿਆ ਇੱਕ ਮਿੰਟ।
ਟਰੈਕਟਰ ਆਉਂਦੇ ਸੀ ਨਾ ਪੁਰਾਣੇ ਓਲਡ ਮਾਡਲ ਹਨਾ, ਇਹਨਾਂ ਦੇ ਦੇਖੋ ਤੇ ਹੌਲੈਂਡ ਦਾ ਮਾਰਕਾ ਲੱਗਿਆ ਹੋਇਆ ਤੇ ਅੰਦਰਲੇ ਪਾਸੇ NEW HOLLAND ਦਾ। ਇੱਥੇ ਕਿੱਥੇ ਲਿਖਿਆ ਹੋਇਆ NEW HOLLAND?
ਉਹ ਸਟਾਰ ਤੇ ਲਿਖਿਆ ਹੋਇਆ ਹਾਲੈਂਡ, NEW HOLLAND.
ਹਾਂ, ਉਹ ਸਟਾਰ ਤੇ ਇਹ ਆ ਸੀਗਾ,
NEW HOLLAND ਆ ਦੇ ਥੱਲੇ
ਆ ਗਿਆ NEW HOLLAND.
ਆ ਦੇ ਇੱਧਰ ਹੋਰ ਵੀ ਆ, ਦਿਖਾਵਾਂ।
ਆ ਸੀ ਨਿਊ ਹੈਂਡ NEW HOLLAND. ਹੁਣ ਤਾਂ ਸੀ ਐਨ ਜੀ ਸੀ ਐਨ ਕਿਹੜਾ ਹੁੰਦਾ ਹੁਣ ਮਾਰਕਾ?
ਆ ਦੇ, ਖੜਾ ਹੋ ਇੱਧਰ ਆ।
ਸੀ ਐਨ ਐਚ, ਸੀ ਐਨ ਐਚ ਆਉਂਦਾ ਇਹ।
ਇੱਧਰ ਵੀ ਆ, ਦਿਖਾ
ਉਹ ਹੁਣ ਤਾਂ ਇਹ ਮਾਲ ਬਾਹਰੋਂ ਲੈਣ ਲੱਗੀ ਕੰਪਨੀ ਹਨਾ। ਜਿਹੜਾ ਆਹ ਕਰਾਊਨ ਪਿਨੀਅਨ ਗੁੱਲ ਆ ਗਿਆ ਹਨਾ, ਇਹਦੇ ਉੱਤੇ ਦੇਖੋ ਤੁਸੀਂ ਸੀ ਲਿਖਿਆ NEW HOLLAND.
ਇੱਥੇ ਵੀ NEW HOLLAND ਲਿਖਿਆ ਹੈ, ਖੜਾ ਹੋ।
ਹਾਂ, ਆ NEW HOLLAND, ਇੱਕ ਮਿੰਟ, ਆ NEW HOLLAND ਲਿਖਿਆ ਹੋਇਆ ਗਰਾਰੀ ਦੇ ਉੱਤੇ ਹਨਾ।
ਹਾਂ।
ਇਹ ਪਿਓਰ ਗਰਾਰੀਆਂ ਉਦੋਂ ਕੰਪਨੀ ਬਣਾਉਂਦੀ ਸੀ, ਤਾਂ ਹੀ ਐਡੇ ਤਕੜੇ ਇਹਦੇ ਅੱਜ ਤੱਕ ਦੇਖੋ ਸੀਸੇ ਵਾਂਗੂ ਚਮਕਦੀ ਆ ਚੀਜ਼ ਹਨਾ।
ਹੂੰ
ਵੀ ਆਪਾਂ ਆਹ ਤੁਹਾਨੂੰ ਦਿਖਾਈ ਦਿੱਤਾ, ਥੱਲੇ ਅੰਦਰ ਲਿਖਿਆ ਹੋਇਆ NEW HOLLAND ਤੇ ਆਹ ਦੇਖੋ NEW HOLLAND ਸਾਰਾ ਕੁਝ ਲਿਖਿਆ ਹੋਇਆ ਨਾ।
ਹੂੰ ਇੱਧਰਲੇ ਪਾਸੇ ਵੀ ਹੈ,
ਆਹ ਆਹ ਸਟਾਰ ਦੇਖੋ ਉਦਾਂ ਦੇ ਉਦਾਂ ਹੀ ਪਏ ਆ। ਆਹ ਪੀਟੀਓ ਸ਼ਾਫਟ ਦੇਖੋ ਤਾਂ ਹਾਲੇ ਪਾਸ ਆਉਂਦੀ ਹੈ ਨਾ ਜਮਾ ਯਾਰ, ਉੱਤੇ ਦੰਦੇ ਦੇ ਉੱਤੇ ਕੁਝ ਲੱਗਿਆ ਵੀ ਨਹੀਂ ਹੋਇਆ ਇਹਦੇ ਇੱਕ ਪਰਸੈਂਟ ਹੈ।
ਇੱਥੇ ਵੀ ਹੈ।
ਹੂੰ
ਉਰੇ ਵੀ ਹਾਲੈਂਡ ਦਾ ਮਾਰਕ ਹੈ ਇਹਦੇ।
ਹਾਂ, ਆ ਗਿਆ NEW HOLLAND ਦਾ ਮਾਰਕਾ, ਇੱਥੇ ਵੀ NEW HOLLAND ਦਾ ਮਾਰਕਾ ਸੀ ਐਨ ਐਚ ਦਾ ਹੁੰਦਾ
ਇੱਥੇ ਵੀ ਹਾਲੈਂਡ ਦਾ ਮਾਰਕ ਹੈ। ਹੁਣ ਆਇਆ ਉਹਨਾਂ ਸੀ ਐਨ ਐਚ ਦਾ। ਸੀ ਐਨ ਐਚ ਦਾ ਮਤਲਬ ਹੈਗਾ ਕੇਸ NEW HOLLAND.
ਕਿਵੇਂ?
ਸੀ ਐਨ ਐਚ ਦਾ ਮਤਲਬ ਹੈ ਕੇਸ NEW HOLLAND.
ਹਾਂ ਹਾਂ
ਕੇਸ ਅਲੱਗ ਕੰਪਨੀ ਹੈ। ਕੇਸ ਦੀਆਂ ਵੱਡੀਆਂ ਮਸ਼ੀਨਾਂ ਆਉਂਦੀਆਂ ਨੇਗੀਆਂ, ਜਿਵੇਂ ਆਪਣੀਆਂ ਅਰਥ ਮੂਵਰ ਵਾਲੀਆਂ ਹੁੰਦੀਆਂ ਨੇ।
ਹਾਂ, ਕੇਸ ਦੀਆਂ ਆਉਂਦੀਆਂ। ਹਾਂ ਹਾਂ, ਇਹ ਮੰਨ ਕੇ
ਇਹ ਮਤਲਬ ਇੱਥੇ ਇੰਡੀਆ ਦੇ ਵਿੱਚ ਇਹਨਾਂ ਨੇ ਪਲੇਟਫਾਰਮ ਕੇਸ ਵਾਲਿਆਂ ਨੇ ਦਿੱਤਾ ਹੈਗਾ ਹਾਲੈਂਡ ਨੂੰ ਇੱਥੇ ਟਰੈਕਟਰ ਬਣਾਉਣ ਦਾ।
ਅੱਛਾ,
ਤੇ ਜਿਹੜੀ ਮਾਰਕਿੰਗ ਆ ਉਹ ਸਾਰੀ ਸੀ ਐਨ ਐਚ ਦੀ ਆਉਂਦੀ ਹੈ, ਤੇ ਜਿਹੜੇ ਬਣਦੀ ਵੀ ਹੈ ਉਹ ਸਾਰੀ ਸੀ ਐਨ ਐਚ ਦੇ ਆਪਣੇ ਇੱਥੇ ਇੰਡੀਆ 'ਚ ਹੀ ਬਣਦੇ ਆ। ਆਹ ਇੰਪੋਰਟਡ ਪੀਸ ਹੈ ਜਿਹਨਾਂ NEW HOLLAND ਲਿਖਿਆ ਹੈ।
ਇਹ ਇੰਪੋਰਟਡ ਪੀਸ ਹੈ ਕੱਲਾ, ਜਿਹੜਾ ਨਟ ਲਾਤਾ ਉਹ ਵੀ NEW HOLLAND ਨੇ ਲਾਇਆ ਹੋਇਆ ਤੇ, ਠੀਕ ਹੈ ਨਾ?
ਹਾਂ, ਇਹ ਸਾਰਾ ਫੁੱਲੀ ਇੰਪੋਰਟਡ ਹੈ। ਉਹ ਜਿਹੜੇ ਇੱਥੇ ਜਿਨ੍ਹਾਂ ਦੇ ਜਿਨ੍ਹਾਂ ਦੇ ਸੀ ਐਨ ਐਚ ਲਿਖਿਆ ਉਹ ਸਾਰੇ ਇੱਥੇ ਬਣਦੇ ਆ।
ਹਾਂ, ਉਹ ਤੁਹਾਨੂੰ ਦੁਬਾਰੇ ਫੇਰ ਦਿਖਾ ਦਿੰਨੇ ਆ, ਉਹ ਤੁਹਾਨੂੰ ਦੁਬਾਰੇ ਦਿਖਾ ਦਿੰਨੇ ਆ, ਦੁਬਾਰੇ ਫੇਰ ਦਿਖਾ ਦਿੰਨੇ ਆ ਵੀ ਆਹ ਦੇਖੋ, ਆਹ ਗਰਾਰੀ ਦੇ ਉੱਤੇ NEW HOLLAND ਲਿਖਿਆ ਹੋਇਆ,
ਗਰਾਰੀਆਂ ਕੱਲੀ ਕੱਲੀ ਗਰਾਰੀ ਤੇ NEW HOLLAND ਲਿਖਿਆ।
ਕੱਲੀ ਕੱਲੀ ਗਰਾਰੀ ਦੇ ਉੱਤੇ ਮਾਰਕਾ ਲੱਗਿਆ NEW HOLLAND ਦਾ। ਹੂੰ ਹੁਣ ਤਾਂ ਸੀ ਐਨ ਐਚ ਆਉਣ ਲੱਗ ਗਿਆ ਨਾ।
ਸੀ ਐਨ ਐਚ ਦਾ ਆਉਂਦਾ ਹੁਣ ਵਾਲੀਆਂ ਬਾਡੀਆਂ
ਵੀ ਆ ਜਿਹੜੇ ਆਹ ਪੁਰਜੇ ਬਣਦੇ ਸੀ ਤਾਂ ਹੀ ਇਹਨਾਂ ਦੀ ਯਾਰ ਅੱਜ ਤੱਕ ਟਰੈਕਟਰ ਉਦਾਂ ਦੇ ਉਦਾਂ ਹੀ ਪਏ ਆ,
ਸੀ ਐਨ ਐਚ। ਇਹ ਨਾ ਟੈਂਪਰ ਬਾਹਲੇ ਜ਼ਿਆਦੇ ਤਾਪਮਾਨ ਦੇ ਕਰੇ ਹੁੰਦੇ ਸੀਗੇ, ਤਾਂ ਕਰਕੇ ਗਰਾਰੀਆਂ ਜ਼ਿਆਦਾ ਚੱਲਦੀਆਂ ਨੇਗੀਆਂ।
ਤਾਂ ਕਰਕੇ ਗਰਾਰੀਆਂ ਜ਼ਿਆਦਾ ਚੱਲਦੀਆਂ ਨਾ ਇਹ। ਇਹ ਆਹ ਮਾਰਕੀਟ ਆ ਭਾਈ।
ਬਾਕੀ ਲੋਹੇ ਦਾ ਹੀ ਫਰਕ ਹੈ ਫਿਰ।
ਹੁਣ ਅਸੀਂ ਆ ਟਾਇਰ ਖੋਲਣ ਲੱਗੇ ਆ, ਲੈ ਜਾ ਦੀਪੂ ਖੋਲੀਏ ਫਿਰ। ਆ ਮਾਰੀ ਇੱਥੇ ਥਿੰਦਰ ਜਿਹਾ ਕੱਪੜਾ ਹੋਊਗਾ, ਰੰਗ ਤਾਂ ਲੈ ਗਿਆ ਨਾ।
ਪੱਟਾ ਮਾਰ।
ਬਸ ਚੱਲ ਫਿਰ। ਛੋਟੇ ਹੁੰਦੇ ਉਹ ਟਾਇਰ ਨਾਲ ਖੇਡਦੇ ਹੁੰਦੇ ਸੀਗੇ ਸਾਈਕਲ ਵਾਲਿਆਂ ਨਾਲ, ਜਿਹਦੇ ਕੋਲੇ ਮੋਟਰਸਾਈਕਲ ਵਾਲਾ ਹੁੰਦਾ ਸੀ ਉਹ ਕਹਿੰਦਾ ਸੀ ਮੇਰੀ ਸਰਦਾਰੀ ਆ। ਤੇ ਆ ਹੁਣ ਆਹ ਟਾਇਰ ਨਾਲ ਖੇਡਣ ਲੱਗ ਗਏ, ਟਾਇਰ ਟਾਇਰ ਹੀ ਖੇਡੀ ਨੇ, ਲਵਾ ਲੈ ਪਵਾ ਲੈ ਲਵਾ ਦੇ।
ਵੱਡਿਆਂ ਨੇ ਘਾਹ ਜਾਂਦਾ ਫਿਰ ਪਾ ਦੇ।
ਉਹ ਕਾਹਨੂੰ ਚੌਥੀ ਵਾਰ ਪਵਾ ਦੇ
ਓਹੋ,
ਹੈਂ। ਹੱਸਦਾ ਓਏ ਗੱਡੀ ਬੈਠਾ ਵੀ ਵੀ ਬੜੇ ਖੇਡ ਲੱਗਿਆ ਜੀ ਆਪਾਂ। ਆਹ ਸੀ ਓਏ ਨੇ ਉਹ ਪੰਜਾਹ ਉਨਤਾਲੀ ਓਏ, ਐ ਜੇ ਮਰਗਾੜਾ ਨਹੀਂ ਲਿਆਵਾਂਗੇ, ਛਾਤਰੀ ਵੀ ਨਾ ਹੋਵੇ ਜਿਹਦੇ।
ਹਾਂ, ਫੇਰ ਤੈਨੂੰ
ਚਲੋ ਤੁਸੀਂ ਓਏ ਬਾਈ ਕਿੰਨੇ ਪੈਸੇ ਦਾ ਇਹ ਦੇਖ ਕੇ ਸਿੱਟ ਲਿਓ ਥੱਲੇ। ਆਇਓ ਜੀ ਉਸਤਾਦ ਜੀ। ਓਹੋ ਨੱਕ ਤੇ ਮਾਰੀ ਪਤੰਦਰਾ ਮੈਂ ਦੀ ਟੂਬ ਨੂੰ ਲੈ। ਪਹਿਲਾਂ ਜੀ ਟੂਬ ਦਾ ਸਹੀ ਕਰਦਾ ਜੀ, ਸਹੀ ਆ ਦੇਖ ਟੂਬ ਦਾ ਦੇਖ ਤੂੰ ਸਹੀ ਨਹੀਂ ਹੈਗੀ ਹੈਗੀ ਆ, ਇੱਕ ਪਾਸੇ ਲੱਗ ਗਿਆ
ਕੱਲ ਤੇ ਆਵਾਂਗੇ।
ਕੱਲ ਜਾਏ ਆ ਕਿਆ ਪਿੱਛਾ ਹੋ ਜੂਗੀ ਹੈ।
ਮੇਰਾ ਹੋ
ਮੈਂ ਦੇਖ ਰੋਡ ਤੇ ਲਿਆਏ ਆ, ਇਹ ਹਵਾ ਸੈੱਟ ਹੋ ਜਾਣਾ ਪਰ ਕੰਨੀ ਕੁੰਨੀ ਸਹੀ ਲੱਗ ਜੇ ਕਿਤੇ ਉਹ ਕੰਮ ਹੋਵੇ ਜਿਹੜਾ ਹੋਵੇ। ਐਂਟਰ ਦੇ ਹਵਾ ਪਵਾਈ ਇਧਰ ਕੰਬਾਈਨ ਦੇ ਟਾਇਰ 'ਚ ਹਵਾ ਪਵਾਈ ਤੇ ਇਧਰ ਬਈ ਡਲੀ ਆ ਗਈ ਥੱਲੇ ਪਾਸੇ, ਦੇਖੀ ਹੈ ਨਾ, ਤੇ ਡਲੀ ਵਿੱਚ ਮੁੜ ਕੇ ਥੋੜੇ ਨਾ ਕੋਟ ਭੰਨੀ ਕਿਵੇਂ
ਆ ਨਲਕੇ ਉੱਤੇ ਕਰਾਇਆ ਇਹ ਨਲਕੇ ਉੱਤੇ ਕਰੀਏ ਤੇ ਜਮਾ ਉਹਦਾ ਇੱਕ ਨਾਲ
ਕਰ ਲੈ ਫੜ ਲੈ।
ਅਸਾਂ ਉੱਥੇ ਹੀ ਫੜ ਲੈਣਾ ਜਿੱਥੇ ਤੂੰ ਕਹਿੰਦਾ ਸਾਨੂੰ। ਇਹਦੀ ਨਾਲ ਕੀ ਕਿੱਥੇ ਨੇ ਓਏ, ਇਹਦੀ ਨਾਲ ਕੀ ਤਾਂ ਕਰ ਰੱਖਣਾ। ਖੇਡ ਲੱਗੇ ਹੋਏ ਆ, ਖੇਡੀ ਜਾਂਦੇ ਆ।
ਖੜਾ ਹੋ ਗਿਆ ਵਾ ਮਾਰੂ ਬੈਠੋ ਬਣ ਗਿਆ ਸੀ ਤਾਂ ਕਰ ਗਿਆ ਸੀ।
ਦੀਪੂ ਹੈੱਡ ਹੈੱਡ ਸਾਹਿਬ ਸਾਡੇ ਲੱਗੇ ਹੋਏ ਆ, ਬੜਾ ਸਿਰ ਮਾਰਦੀ ਆ ਉਹ ਟਰੱਲ।
ਆ ਛੋਟਾ ਵਿਰਾਟ ਵੱਡਾ ਹੈ ਥੋੜਾ ਜਿਹਾ।
ਬਸ
ਚਾਰ ਇੰਚੀ ਹੈਗੀ ਆ,
ਚਾਰ ਦੇ ਮੇਰੀ ਆ
ਆਏ ਨਹੀਂ ਲੱਗਣਾ ਹਜੇ, ਹਜੇ ਉਹ ਕਰਨਾ ਪਊ, ਜਾਣ ਨੂੰ ਕਸਣੇ ਪੈਣਗੇ, ਫਿਰ ਕਿਤੋਂ ਕਸਾਂਗੇ ਦੁਬਾਰੇ ਮੱਥਾ ਮਾਰੀ ਜਾਵਾਂਗੇ। ਹੁਣੀ ਕਸ ਇੱਥੇ ਫਿਰ ਟਰੈਕਟਰ ਦੇ ਮੱਥਾ ਹੱਥ ਨਹੀਂ ਪੈਣਾ, ਕੱਲਾ ਨਹੀਂ ਪੈਣਾ ਇਹਦੇ।
ਉਹ ਲਗਾ ਦੇ ਹੱਥਾਂ ਬੇਜ ਤੋਂ ਬਾਹਰ ਹੀ ਦੇਖੀ।
ਉਹ ਚੱਕ ਉਹ ਬੀਲ ਪਾਨਾ ਲਿਆ, ਬੀਲ ਪਾਣੇ ਨਾਲ ਸਹੀ ਰਹੂਗਾ ਜਗਾੜ ਕਿ ਨਹੀਂ? ਚੈੱਕ ਹੋ ਜੂਗਾ। ਆ ਤਿੰਨ ਤਿੰਨ ਕੱਸ ਦੇ ਬਸ, ਆਹ ਪਾ ਦੇ ਆ, ਚਾਰ ਚਾਰ ਪਾ ਦੇ। ਟਰੈਕਟਰ ਦਾ ਗੇੜਾ ਦੇ ਕੇ ਦੇਖ ਲੈਣੇ ਬਾਹਰ ਆਪਾਂ ਕਿਵੇਂ ਆ। ਪੂਰੇ ਟਾਈਟ ਕਰਦੇ ਕਿਰਾ ਇਹ। ਆ ਤਾਂ ਮੈਂ ਦੋ ਨਵੇਂ ਲਿਆਂਦੇ।
ਤੇ ਆਹ ਕੱਸ ਦੇ, ਇਹ ਕੱਸ ਕੇ ਆ ਮਗਰਲੇ ਟਾਇਰ ਕਰਤੇ ਰੈਡੀ ਜੀ। ਹੁਣ ਕੱਸ ਕੇ ਰਿੰਬ ਰੁੰਬ ਨਾ ਮਾਹੌਲ ਇੱਕ ਨੰਬਰ ਤੇ ਆ, ਪਰ ਇੰਚ ਕ ਟਾਇਰ ਬਾਹਰ ਨੂੰ ਆ ਗਿਆ ਉਹ ਹਿਸਾਬ ਨਾਲ ਹੁਣ ਕਸਿਆ ਨਾ। ਪਤਾ ਚੱਕਰ ਕੀ ਸੀਗਾ? ਚੱਕਰ ਇਹ ਹੋ ਗਿਆ ਵੀ ਆਹ ਹੁਣ ਇੱਥੇ ਗੈਪ ਥੋੜਾ ਵੱਧ ਪੈ ਗਿਆ। ਪਹਿਲਾਂ ਪਲੇਟਾਂ ਅੰਦਰ ਕਸੀਆਂ ਸੀਗੀਆਂ ਇਹਦੀਆਂ, ਆਹ ਪਲੇਟ ਸੀਗੀ ਜਿਹੜੀ ਇੱਥੇ ਕਸੀ ਸੀ ਅੰਦਰਲੇ ਪਾਸੇ ਇੱਥੇ ਹਨਾ, ਇੱਥੇ। ਹੁਣ ਇਹ ਅੰਦਰ ਬਾਈ ਕਰਨੀ ਪੈ ਗਈ ਕਿਉਂ ਟਾਇਰ ਨਾਲ ਲੱਗਦੇ ਸੀਗੇ ਇੱਧਰਲੇ ਪਾਸੇ। ਫਿਰ ਬਾਕੀ ਗੈਪ ਇੰਨਾ ਗਾ, ਹੱਥ ਉੱਥ ਪੈਂਦਾ ਰਹੂ ਨਾਲ, ਤੇ ਹੁਣ ਸਾਰੇ ਕਿਤੇ ਕੱਪੜਾ ਕੁੱਪੜਾ ਮਾਰਨਾ ਪੈਂਦਾ। ਅੱਗੇ ਟਾਇਰ ਇੱਕ ਇੱਕ ਉਂਗਲ ਦਾ ਫਰਕ ਪੈ ਗਿਆ, ਇੱਕ ਉਂਗਲ ਟਾਇਰ ਬਾਹਰ ਵਗ ਗਿਆ ਨਾ, ਬਾਹਲਾ ਤਾਂ ਨਹੀਂ ਗਿਆ ਕੋਈ, ਇੱਕ ਉਂਗਲ ਬਾਹਰ ਵਗ ਗਿਆ ਟਾਇਰਾਂ ਦੇ। ਇਹ ਫਾਰਮ ਸੱਠ ਵਾਲਿਆ, ਇਹਦੇ ਵੀ ਇੰਨਾ ਫਰਕ ਆ, ਦੇਖੋ ਇਹਦੇ ਕਿੰਨਾ ਫਰਕ ਆ। ਬਾਂਹ ਬੰਦਾ ਜਿਵੇਂ ਮਰਜ਼ੀ ਬਾਂਹ ਭੂੰ ਪਾਈ ਜਾਵੇ ਹਨਾ, ਕੋਈ ਚੱਕਰ ਨਹੀਂ। ਟਰੈਕਟਰ ਟਰੂਟਰ ਧੋਣਾ ਹਨਾ, ਉਹਦੇ ਨਾਲ ਕਰਕੇ ਵਧੀਆ ਚੀਜ਼ ਰਹਿੰਦੀ ਹੈ। ਤੇ ਪਹਿਲਾਂ ਉਹ ਰਿੰਬ ਸੀ, ਹੁਣ ਆ ਕਰਤੇ। ਹੁਣ ਵੇਟ ਬਾਅਦ ਚ ਕਸਾਂਗੇ, ਪਹਿਲਾਂ ਟਰੈਕਟਰ ਵੀ ਲੈ ਕੇ ਸਾਰਾ ਸੈਟਿੰਗ ਕਰਕੇ ਉਹਦੇ ਚੱਕਿਆਂ 'ਚ ਪੀਲਕ ਵੜ ਗਈ ਹਨਾ, ਕੱਦੂ 'ਚ ਪੀਲਕ ਪੂਲਕ ਵੜ ਗਈ ਉਹ ਚੱਕਿਆਂ 'ਚ ਹਨਾ। ਇਹ ਹੁਣ ਚਿੱਟੇ ਚਮਕਦੇ ਆ ਜਮਾਂ। ਬਸ ਹੁਣ ਐ ਸੈਟਿੰਗ ਕਰਕੇ ਟਰੈਕਟਰ ਭਰ ਜੇ ਗਿਆ, ਫਰਕ ਤਾਂ ਪੈ ਗਿਆ ਅੱਗੇ ਨਾਲੋਂ ਯਾਰ। ਟਾਇਰ ਚੌੜਾ ਤਾਂ ਹੋਇਆਗਾ, ਇੱਕ ਇੰਚ ਨਾਲ ਬਹੁਤ ਫਰਕ ਪੈਂਦਾਗਾ ਕਾਕੇ, ਇੱਕ ਇੰਚ ਨਾਲ ਫਰਕ ਬਹੁਤ ਪੈਂਦਾਗਾ। ਮੈਂ ਤੇ ਕਾਕਾ ਸਾਰਾ ਦਿਨ ਇਸੇ ਤੇ ਲੱਗੇ ਹੋਏ ਸਾਂ, ਸੱਤ ਅੱਠ ਦਿਨ ਹੋ ਗਏ ਤੇ ਰੋਜ਼ ਖੋਲ ਲੈਨੇ, ਕੱਸ ਲੈਨੇ, ਇਸੇ ਕੰਮ ਤੇ ਊਲਾ ਲਾ ਲਾ ਊਲਾ ਲਾ ਚੱਲੀ ਜਾਂਦੀ ਆ। ਇੱਧਰ ਵੀ ਚਾਰ ਹੀ ਪਾ ਲਾ, ਊਲਾ ਲਾ ਲਾ ਊਲਾ ਲਾ ਲਈ ਹੁੰਦੀ ਆ। ਅਮਰੋ ਉਹ ਕੱਢਦੀ ਗੁੱਟ ਕੇ ਦੇ ਨਾ ਚੱਕ ਚੱਕ ਕੇ ਐ ਰੇਕ ਮਾਰ ਮਾਰਦੇ ਹੋ,
ਹਾਂ, ਆ ਇਹਦਾ ਸਾਰਾ ਹੋ ਜੂਗਾ।
ਪਤਲਾ ਕਰ ਦਿੰਦਾ ਇਹ। ਸਿੱਧਾ ਹੀ ਲੱਗਦਾ ਪਾਣੀ ਵਾਲਾ ਬਾਈ ਤੇਰੇ ਮਾਰੇ।
ਪਾਣੀ ਵਾਲਾ ਦੋ ਸੌ ਵੀਹ ਨੰਬਰ।
ਮਾੜੇ ਜੇ ਨਾਲ ਹੀ ਲਾਤਾ ਯਾਰ।
ਇਹ ਹੁੰਦਾ
ਹੈਂ
ਹਾਂ ਹਾਂ,
ਇਹ ਚੜੂ ਤੇ
ਫੇਰ ਜੜੂ ਰੰਗ ਜੇ ਊਂ ਮਾਰਤਾ ਉੱਤੇ
ਨਾ ਫੇਰ ਉਹ ਰੰਗ ਲੈ ਜੂਗਾ।
ਉਹਦੇ ਨਾਲ ਦੀ ਮਾਰੀ ਹਨਾ।
ਹਾਂ,
ਸੇਮ ਮਾਰੂ ਜਮਾ। ਗੱਲ ਕਿਹੜੀ ਕਰਦਾ ਤੂੰ, ਬਹਿ ਜਾ ਬਹਿ ਜਾ ਕਰਾ ਦੂੰ। ਅਮਰੀਕ ਸਿੰਘ ਆ ਕਹਿੰਦੇ ਮੁੰਡਾ,
ਇਹ ਲੈ ਗਿਆ ਵੱਢ ਕੇ। ਉਹ ਪਹਿਲਾਂ ਕਿੱਥੇ ਕੰਮ ਕਰਦੇ ਸੀ?
ਪਹਿਲਾਂ ਇੱਥੇ ਸੀ ਬੰਪਰ ਕਰਾਇਆ ਸੀ ਤੂੰ ਕਿਰਾਂ।
ਕਿੱਥੇ ਸੀ ਪਹਿਲਾਂ ਉਹ ਆਪਣਾ
ਪਹਿਲਾਂ ਕਿਆ ਆਪਣਾ ਦੋ ਵਾਰੀ ਦਾ ਟਰੈਕਟਰ ਦਾ ਕੰਮ ਕਰਤਾ ਆਪਣੇ ਦਾ।
ਕਿਹੜੇ ਦਾ
ਇੱਕ ਤਾਂ ਪਹਿਲਾਂ ਤੂੰ ਉਹਨਾਂ ਦੇ ਸਰਾਂ ਵਾਲਿਆਂ ਦੇ ਸੀਗਾ, ਉਹ ਲੈ ਕੇ ਆਇਆ ਸੀਗਾ ਨਾ। ਉਸ ਤੋਂ ਬਾਅਦ, ਹਾਂ, ਉਸ ਤੋਂ ਬਾਅਦ ਫਿਰ ਮੈਂ
ਹਾਂ ਵੀ ਬਾਈ ਕਹਿੰਦੇ ਜੇ ਮੈਂ ਬਹਿ ਜਾ ਬਹਿ ਜਾ ਸਾਰੇ ਨੂੰ ਕਰਨਾ ਕਹਿੰਦੇ ਤੋਂ ਲੈ ਕੇ ਜੱਟ ਤੱਕ।
ਹਾਂ ਗਿਆਨੀ ਤੋਂ
ਇੱਧਰ ਆ ਮੁੰਡਾ ਲੱਗਿਆ ਸਾਫ਼ ਕਰਨ ਕੰਮ ਹੈ। ਇਹ ਫਿਰ ਇਹ ਕਿਹੜੇ ਰੇਟਰ ਦੇ ਆ?
ਤੂੰ ਮੈਨੂੰ ਸੱਦ ਲਾ ਦੇ ਸੀ ਚੱਲ ਤੂੰ ਵੀ ਆ ਗਿਆ ਕੰਮ
ਇਹ ਦੂਜੇ ਦੇ ਜੀ।
ਹੈ
ਕਰ ਲਈ।
ਸੋਲਾਂ ਲੀ ਸੋਲਾਂ ਲੀਕਾਂ ਦੇ।
ਸੋਨਾਲੀਕਾ ਦੇ। ਤੁਹਾਡਾ ਅੱਡਾ ਸਾਹਿਬ ਵਾਲਾ ਕਿੱਲਾ ਸਾਫ਼ ਸਫਾਈ ਕਰਨਾ ਨਾ।
ਉਹ ਪੈਸੇ ਪਾਸੇ ਗੱਲਾਂ।
ਆਹ ਜਿਹੜੇ ਨਟ ਪਏ ਇਹਦੇ ਕੋਲ ਕਿੰਨੇ ਨਿਕਲ ਕਰੇ ਹੋਏ ਆ, ਦੇਖ ਸਾਰੇ ਨਟ ਨਿਕਲ ਕਰੇ ਹੋਏ ਆ ਬਾਈ ਦੇ। ਆਹ ਸਾਰੇ ਨਿਕਲ ਕਰਾਏ ਹੋਏ, ਜਿਹਨੇ ਮਰਜ਼ੀ ਚੱਕ। ਆ ਹਾਲੈਂਡ ਦੇ ਪਏ ਮਾਂਗਰਲੇ ਮੂੰਗਰਲੇ ਦੇਖ।
ਇਹ ਕਿੱਥੋਂ ਲਏ?
ਇਹ ਇੱਥੇ ਕੰਮ ਕਰਦੇ ਆ ਬਾਈ ਖੋਲ ਖਲਾਈ ਦਾ, ਇਹ ਅੱਠ ਰੁਪਈਏ ਰਹਿੰਦੇ ਆ ਆਪਦੇ। ਹੋਰ ਇਹ ਬਾਈ ਅੱਠ ਰੁਪਈਏ ਰਹਿੰਦੇ ਆ ਆਪਦੇ। ਆ ਸਾਰਾ ਕਰਨਾ ਬਾਈ ਕਹਿੰਦੇ ਇੱਕ ਤੋਂ ਲੈ ਕੇ ਤੱਕ ਐਂ ਕਰ ਦੇਣਾ।
ਲਓ ਜੀ, ਬਿਰਲਾ ਆ ਨਾਲ ਤਾਂ ਗਾਰਾ ਖੜੇ ਚ। ਕਿੰਨੀ ਕੁ ਬਿਰਲ ਰਹਿ ਗਈ?
ਉਹਦੇ ਨਾਲ ਹੀ ਆਂਦੀ ਰਬੜ ਮੋਟੀ ਲਿਆਉਣੀ ਪਊ, ਇਹ ਮੋਟੀ ਵੀ ਸੀਗੀ।
ਬਹੁਤ ਆ ਸੰਨ ਹੈਗਾਗਾ, ਹੋਰ ਕਿੰਨਾ ਚਾਹੀਦਾਗਾ? ਉਹ ਦੇਖਾ ਦਿੱਤੇ ਹੋਏ ਇਹਦੇ ਚਟਾ ਕੇ ਜਦੋਂ ਪਾਣੀ ਨਿਕਲਣ ਨੂੰ। ਉਹ ਦੇਖ
ਅਸੀਂ ਘੱਟ ਹੈਗਾ ਨਾ,
ਫੁੱਲ ਕਾਸ ਦੇ ਕੋਲ ਨਹੀਂ ਆਉਂਦਾ। ਹੁਣ ਇਹੀ ਰਾਵੜ ਬੂਝ ਤੂੰ ਮੋਟੀ ਕਿੰਨੀ ਪਾਊਗੀ, ਫਿਰ ਬੁਰੇ ਲੱਗਣਗੇ।
ਮਾੜੀ ਮੋਟੀ ਹੋਰ ਆਉਂਦੀ ਹੈ।
ਨਹੀਂ, ਇੰਨੀ ਰਹਿਣ ਦੇ, ਕੁਛ ਨਹੀਂ ਹੁੰਦਾ ਇਹਨਾਂ ਨੂੰ। ਫੌਜੀ ਸਾਹਿਬ ਸਾਡੇ ਕਿਵੇਂ ਆ ਜੀ?
ਠੀਕ ਹੈ ਜੀ।
ਇਹ ਬਣਾਇਆ ਹੈਗਾ ਜੀ ਕਾਉਂਡੀਨੇਟਰ। ਕਾਹਦਾ ਕਾਉਂਡੀਨੇਟਰ ਬਣਾਇਆ ਹੈ?
ਨਸ਼ਿਆਂ ਦਾ।
ਨਸ਼ਿਆਂ ਖਿਲਾਫ ਕਾਉਂਡੀਨੇਟਰ ਬਣਾਇਆ। ਇੱਕ ਮੈਂ ਹੋਰ ਗੱਲ ਵੀ ਕਹਿਣਾ ਚਾਹੁੰਦਾ, ਜਿਹੜੇ ਕਾਉਂਡੀਨੇਟਰ ਬਣਾਇਆ, ਸਰਕਾਰ ਨੂੰ ਉਹਨਾਂ ਦੀ ਜਾਂਚ ਕਰਾਉਣੀ ਚਾਹੀਦੀ ਵੀ ਕਿੰਨਾ ਕੁਛ ਖਾਂਦੇ ਆ।
ਹਾਂਜੀ,
ਸੱਚੀ ਗੱਲ ਆ।
ਸਹੀ ਸਹੀ ਗੱਲ ਹੈ ਜੀ।
ਲਓ ਬਈ, ਵੇਟ ਕਾਸਤੇ ਟਰੈਕਟਰ ਦੇ ਹਨਾ, ਅੱਜ ਮੂਹਰਲੇ ਰਿੰਬ ਲਾ ਕੇ ਦੇ ਦੇ ਵੇਟ ਕਾਸਤੇ ਹਨਾ। ਤੇ ਇਧਰ ਕਿੰਨਾ ਟਰੈਕਟਰ ਥੋੜਾ ਜਿਹਾ ਕਸਣ ਵਾਲਾ, ਇਧਰਲੇ ਪਾਸੇ ਕਰਦੇ ਕੰਪਲੀਟ ਜਮਾ ਏ ਤੋਂ ਲੈ ਕੇ ਜ਼ੈਡ ਤੱਕ। ਆ ਦੇਖੋ, ਮਾਰੂ ਨਿਗਾ ਜੱਚਦੇ ਆ ਜਮਾ, ਪਤਾ ਹੀ ਨਹੀਂ ਲੱਗਦਾ। ਤੇ ਟਾਇਰ ਵੀ ਬਾਈ ਚੌੜਾ ਹੋ ਗਿਆ, ਕਿਨੋਂ ਖੁੱਲ ਗਿਆ ਟਾਇਰ ਹਨਾ, ਅੱਗੇ ਘੱਟ ਘੁਟਿਆ ਹੋਇਆ ਸੀ ਟਾਇਰ। ਜਿਹੜਾ ਆਹ ਚੀਜ਼ ਸੀਗੀ ਅੱਗੇ ਤੁਹਾਨੂੰ ਦੱਸਦੀ ਸੀ ਵੀ ਆਹ ਚੀਜ਼ ਨਾ ਇੱਥੋਂ ਤਾਂ ਐ ਬਾਹਰ ਨਿਕਲੀ, ਅੱਗੇ ਅੰਦਰ ਬੜੀ ਹੋਈ ਸੀ ਤੇ ਟਾਇਰ ਘੁਟਿਆ ਹੋਇਆ ਸੀ, ਕਿਉਂਕਿ ਇਹ ਜਿਹੜਾ ਰਿੰਬ ਸੀ ਨਾ, ਰਿੰਬ ਦਾ ਸਾਈਜ਼ ਥੋੜਾ ਸੀਗਾ ਹਨਾ, ਪਲੇਟ ਤਾਂ ਹਲੇ ਕੜੇ ਦਾ ਇਹਦਾ ਵੱਡਾ ਹੈਗਾ।